ਇਹ ਚਰਖਾ ਪੁਰਾਣੇ ਸਮੇਂ ਦਾ ਜਿਹੜਾ, ਇਹ جیہڑا ਪੁਰਾਣਾ ਸਮਾਂ, ਇਹ ਬਿਲਕੁਲ ਚਾਲੂ ਹਾਲਤ 'ਚ ਆ ਚਰਖਾ ਵੀ। ਕਿ ਚਰਖਾ ਇਹ ਨਹੀਂ ਕਿ ਇੱਕ ਬਸ ਇਹਨੂੰ ਕਾਪੀ ਲਾ ਤੀ ਆ, ਚਰਖਾ ਚਾਲੂ ਹਾਲਤ ਦੇ ਵਿੱਚ ਆ। ਸੋ ਆਹ ਗੱਡਾ, ਚਰਖਾ, ਮੋਤੀ ਵੀ ਲਾਈ ਆ। ਸੋ ਇਹ ਗੱਡੀ ਬੜੇ ਭਾਗਾਂ ਵਾਲੀ ਗੱਡੀ ਆ। ਹਾਂਜੀ, ਕਿਸੇ ਨਾ ਸ਼ਾਇਰ ਨੇ ਲਿਖਿਆ ਵਾ ਪੰਜਾਬੀ ਵਿਰਸੇ ਦੇ ਬਾਰੇ। ਉਹ ਲਿਖਦਾ ਆ ਕਿ ਮੰਜਿਆਂ ਤੇ ਬਹਿੰਦੇ ਸੀ, ਕੋਲ ਕੋਲ ਰਹਿੰਦੇ ਸੀ, ਸੋਫੇ ਬੈੱਡ ਆ ਗਏ ਨੇ, ਦੂਰੀਆਂ ਵਧਾ ਗਏ ਨੇ। ਛੱਤਾਂ ਤੇ ਨਾ ਸੌਂਦੇ ਹੁਣ, ਬਾਤਾਂ ਵੀ ਨਾ ਪਾਉਂਦੇ ਹੁਣ। ਬੂਹਾ ਖੁੱਲ੍ਹਾ ਰਹਿੰਦਾ ਸੀ, ਰਾਹੀ ਵੀ ਆ ਬਹਿੰਦਾ ਸੀ, ਕਾਂ ਵੀ ਕੁਰਲਾਉਂਦੇ ਸੀ, ਪਰਾਹੁਣੇ ਵੀ ਆਉਂਦੇ ਸੀ। ਸਾਈਕਲ ਹੀ ਕੋਲ ਸੀ, ਤਾਂ ਵੀ ਮੇਲ ਜੋਲ ਸੀਗਾ। ਰਿਸ਼ਤੇ ਨਿਭਾਉਂਦੇ ਸਾਂ, ਰੁੱਸਦੇ ਮਨਾਉਂਦੇ ਸਾਂ, ਪੈਸਾ ਭਾਵੇਂ ਘੱਟ ਸੀ, ਮੱਥੇ ਤੇ ਨਾ ਵੱਟ ਸੀ। ਕੰਧਾਂ ਕੌਲੇ ਕੱਚੇ ਸਨ, ਸਾਕ ਸਾਰੇ ਸੱਚੇ ਸਨ। ਸ਼ਾਇਦ ਕੁਝ ਪਾਇਆ ਹੈ, ਪਰ ਬਹੁਤਾ ਕੁਝ ਗਵਾਇਆ ਹੈ। ਸੋ ਇਸੇ ਹੀ ਸ਼ੇਰ ਦੇ ਨਾਲ ਮਿਲਦੀ ਜੁਲਦੀ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਸੋ ਆਪਾਂ ਤੁਹਾਨੂੰ ਅੱਜ ਤੋਂ 40-50 ਸਾਲ ਪੁਰਾਣਾ ਵਿਰਸਾ ਦਿਖਾ ਰਹੇ ਹਾਂ। ਸੋ ਆਜੋ ਵੇਖਦੇ ਹਾਂ ਸਾਰੀ ਰੇਹੜੀ। ਹਾਂਜੀ, ਇਹ ਸਾਈਕਲ ਪਹਿਲਾਂ ਕੋਲ ਹੁੰਦੇ ਸੀ, ਪਰ ਉਹੀ ਜਿਹੜੇ ਆਪਾਂ ਅੱਜ ਸ਼ੇਰ ਦੇ ਵਿੱਚ ਗੱਲ ਕੀਤੀ ਹੈਗੀ, ਸਾਈਕਲ ਕੋਲ ਸੀ, ਫੇਰ ਵੀ ਮੇਲ ਜੋਲ ਸੀ। ਇਹ ਪੁਰਾਣਾ ਵਿਰਸਾ ਸਾਰੀ ਝਲਕ ਦਿਖਾਉਂਦਾ, ਅੱਜ ਤੋਂ 40-50 ਸਾਲ ਪੁਰਾਣਾ ਵਿਰਸਾ ਪੁਰਾਣਾ। ਸੋ ਇਹ ਜਿਹੜੀ ਰੇਹੜੀ ਆ ਚਾਰ ਚੁਫੇਰੇ, ਆਪਾਂ ਅੱਜ ਤੁਹਾਨੂੰ ਸਾਰੀ ਦਿਖਾਵਾਂਗੇ, ਨਾਲੇ ਆਪਾਂ ਵੀਰ ਨਾਲ ਗੱਲਬਾਤ ਕਰਾਂਗੇ। ਇਹ ਚੌਂਕੇ, ਪਸ਼ੂਆਂ ਵਾਲੇ ਕਮਰੇ ਤੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਬਾਪ ਸੀ ਉਹਨਾਂ ਦੇ ਟਰੈਕਟਰ ਆਹ ਹੁੰਦੇ ਸੀ। ਅੱਜ ਤੇ ਭਾਵੇਂ 4x4 ਲੱਖਾਂ ਦੇ, ਪਰ ਜੋ ਆਹ ਖੇਤੀ ਸੀ ਨਾ, ਉਹ ਅੱਜ ਖੇਤੀ 4x4 tractor ਨਾਲ ਵੀ ਨਹੀਂ ਹੈਗੀ ਜਿਹੜੀ ਇਹਨਾਂ ਨਾਲ ਖੇਤੀ ਸੀ। ਇੱਕ ਤੇ ਖੇਤੀ ਚੰਗੀ ਸੀ, ਇੱਕ ਪਸ਼ੂ ਆਪਣੇ ਸਿਹਤਮੰਦ ਸੀ ਤੇ ਇੱਕ ਆਪਣੇ ਬਜ਼ੁਰਗ ਸਿਹਤਮੰਦ ਹੁੰਦੇ ਸੀਗੇ। ٹھیک ਹੈ ਜੀ। ਦੂਜੇ ਨੰਬਰ ਤੇ ਮਾਈਆਂ ਨਲਕੇ ਗੇੜਦੀਆਂ ਸੀ, ਇਹੀ ਆਪਣਾ ਜਿਮ ਹੁੰਦਾ ਸੀਗਾ। ਬਾਕੀ ਆਹ ਜਿਹੜੀ ਗਿਣਤੀ ਆ ਤੇ ਊੜਾ ਆੜਾ ਵਾ, ਫੱਟੀਆਂ ਹੁੰਦੀਆਂ ਸੀ ਤੇ ਆਹ ਚੀਜ਼ਾਂ ਹੁੰਦੀਆਂ ਸੀ। ਦੁੱਧ ਇੰਨਾ ਹੁੰਦਾ ਸੀ ਕਿ ਇੱਕ ਘਰ ਦੇ ਵਿੱਚ ਕੁਇੰਟਲ ਕੁਇੰਟਲ ਦੁੱਧ ਜਿਹੜਾ ਵਾ ਬਜ਼ੁਰਗ ਸਾਈਕਲਾਂ ਤੇ ਢੋ ਕੇ ਆਉਂਦੇ ਹੁੰਦੇ ਸੀਗੇ। ਤੇ ਇਹ ਵੀ ਜੀ ਜਿਹੜਾ ਪੁਰਾਣਾ ਵਿਰਸਾ ਤੁਸੀਂ ਰੇਹੜੀ ਦੇ ਉੱਪਰ ਲਾਇਆ ਵਾ, ਇਹ ਲਾਉਣ ਦਾ ਕੀ ਮਨ ਦਾ ਸ਼ੌਂਕ ਤੁਹਾਡਾ?
ਇਹ ਵੀਰ ਜੀ ਮਨ 'ਚ ਸ਼ੌਂਕ ਸੀ ਇਹਨਾਂ ਚੀਜ਼ਾਂ ਦਾ, ਪੰਜਾਬ ਦੀ ਪੁਰਾਣਾ ਕਲਚਰ ਸੀ, ਪੁਰਾਣੀ ਵਿਰਾਸਤ ਸੀ। ਹਾਂਜੀ। ਜੋ ਨਵੀਂ ਪੀੜ੍ਹੀ ਇਹ ਚੀਜ਼ਾਂ ਤੋਂ ਲੋਪ ਹੋ ਗਈ ਆ। ਹਾਂਜੀ। ਆਪਾਂ ਨੂੰ ਸ਼ੌਂਕ ਹੀ ਇਹਨਾਂ ਚੀਜ਼ਾਂ ਨਾਲ ਲਾਇਆ ਸੀ ਇਹਨੂੰ ਕਿ ਵੇਖੇ ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ।
ਪੁਰਾਣਾ ਵੇਲਾ ਚੇਤਾ ਕਰੇ। ਸੋ ਵੀਰ ਨੇ ਇੱਕ ਤੇ ਆਪਣਾ ਕਿਰਤ ਵੀ ਕਰਦਾ ਵਾ ਕਿ ਜਿਹੜਾ ਸਮਾਨ ਢੋਆ ਢੁਆਈ ਦਾ ਕੰਮ ਮਿਲਦਾ ਵਾ ਉਹ ਵੀ ਕਰਦਾ ਵਾ, ਨਾਲ ਦੀ ਨਾਲ ਲੋਕਾਂ ਨੂੰ ਜਾਗਰੂਕ ਕਰਦਾ ਕਿ ਪੁਰਾਣੇ ਵਿਰਸੇ ਦੇ ਨਾਲ ਜੁੜੋ। ਸੋ ਇਹ ਮੋਟਰਸਾਈਕਲ ਦੇ ਮਗਰ ਸਾਰਾ ਹੀ ਘੁੰਮ ਕੇ ਆਪਾਂ ਤੁਹਾਨੂੰ ਦਿਖਾਉਣੇ, ਵੀਰ ਨੇ ਬੜੇ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਵਾ। ਸੋ ਬੜੀ ਮਿਹਨਤ ਕਰਦਾ ਵੀਰ, ਆਪਣਾ ਘਰ ਪਰਿਵਾਰ ਵੀ ਚਲਾਉਂਦਾ, ਨਾਲ ਨਾਲ ਲੋਕਾਂ ਨੂੰ ਪੰਜਾਬੀ ਪੁਰਾਣੇ ਵਿਰਸੇ ਦੇ ਨਾਲ ਜੋੜਦਾ ਵਾ। ਨਲਕਾ ਤੇ ਆਹ ਗੱਡੇ ਤੇ ਇੱਧਰ ਵੀ ਤਸਵੀਰਾਂ ਪੁਰਾਣੀਆਂ ਕੁਛ ਝਲਕ ਵੇਖਦੇ ਆਂ ਆਪਾਂ। ਖੂਹ, ਲੋਹੇ ਦੀ ਪਲੇਟ ਦੇ ਉੱਤੇ ਪ੍ਰਿੰਟ ਕਢਾਏ ਆ, ਜਿੱਦਾਂ ਮੀਂਹ ਮੂੰਹ ਪੈ ਜੇ ਖਰਾਬ ਨਹੀਂ ਹੁੰਦੀਆਂ?
ਬਾਰਿਸ਼ ਨਾਲ ਲੈਮੀਨੇਸ਼ਨ ਹੁੰਦੀ۔ ਬੜੇ ਵੱਡੇ ਖਰਚੇ ਨਾਲ ਕੀਤਾ ਵੀਰ ਨੇ। ਆਹ ਵੇਖੋ ਚਰਖਾ, ਇਹ ਚਰਖਾ ਪੁਰਾਣੇ ਸਮੇਂ ਦਾ ਜਿਹੜਾ, ਇਹ ਜਿਹੜਾ ਪੁਰਾਣਾ ਸਮਾਂ, ਇਹ ਬਿਲਕੁਲ ਚਾਲੂ ਹਾਲਤ 'ਚ ਆ ਚਰਖਾ ਵੀ। ਚਰਖਾ ਇਹ ਨਹੀਂ ਕਿ ਬਸ ਇਹਨੂੰ ਕਾਪੀ ਲਾ ਤੀ ਆ, ਚਰਖਾ ਚਾਲੂ ਹਾਲਤ ਦੇ ਵਿੱਚ ਆ। ਸੋ ਆਹ ਗੱਡਾ, ਚਰਖਾ, ਮੋਤੀ ਵੀ ਲਾਈ ਆ। ਸੋ ਇਹ ਗੱਡੀ ਬੜੇ ਭਾਗਾਂ ਵਾਲੀ ਗੱਡੀ ਆ, ਇਹ ਕੋਈ ਆਮ ਜਗਾੜੂ ਰੇਹੜੀ ਨਹੀਂ ਆ। ਇਹ ਬੜੇ ਬੜੇ ਸੰਤਾਂ ਮਹਾਂਪੁਰਸ਼ਾਂ ਨੇ ਇਹ ਗੱਡੀ ਨੂੰ ਦੇਖ ਕੇ ਬੜਾ ਮਨ 'ਚ ਖੁਸ਼ੀ ਕੀਤੀ ਆ। ਬਾਬਾ ਬਿਧੀ ਚੰਦ ਜਿਹੜੇ ਬਾਬਾ ਅਵਤਾਰ ਸਿੰਘ ਜੀ ਸੰਤ ਮਹਾਂਪੁਰਸ਼, ਉਹਨਾਂ ਨੇ ਵੀ ਇਹ ਗੱਡੀ ਨੂੰ ਵੇਖ ਕੇ ਵੀਰ ਨੂੰ ਸਨਮਾਨਿਤ ਵੀ ਕੀਤਾ ਉਹਨਾਂ ਨੇ। ਹਰ ਇੱਕ ਮੇਲੇ ਦੇ ਵਿੱਚ ਗੱਡੀ ਜਾਂਦੀ ਆ ਵੀਰ ਦੀ, ਸਨਮਾਨਿਤ ਵੀ ਕਰਦੇ ਆ। ਤੇ ਵੀਰ ਦੇ ਜਿਹੜੇ ਇੰਟਰਨੈਟ ਤੇ ਵੀ ਕਾਫੀ ਵੀਡੀਓ ਪਈਆਂ ਵਾ, ਪਵਨ ਪੰਜਾਬੀ ਦੇ ਨਾਂ ਤੇ ਵੀਰ ਦਾ ਨਾਮ ਆ। ਤੇ ਵੀ ਇੱਕ ਵਿੱਚ ਤਸਵੀਰਾਂ ਲਾਈਆਂ ਵਾ, ਉਹ ਵੀ ਆਪਾਂ ਵੇਖਦੇ ਆਂ। ਆਪਣਾ ਜਿਹੜਾ ਬਿਲਕੁਲ ਆਪਣੀ ਭਾਸ਼ਾ ਵਾ, ਆਪਣੀ ਜਿਹੜੀ ਭਾਸ਼ਾ ਵਾ, ਊੜੇ ਆੜੇ ਤੋਂ ਸ਼ੁਰੂ ਹੁੰਦੀ ਆ। ਪੜ੍ਹਾਈ ਵੀ ਆਪਣੀ ਊੜੇ ਆੜੇ ਸ਼ੁਰੂ ਹੁੰਦੀ ਆ। ਊੜਾ ਐੜਾ ਜਿਹੜਾ ਕਿ ਵਿਸਰ ਚੁੱਕਾ ਵਾ, ਉਹ ਵੀਰ ਨੇ ਊੜਾ ਐੜਾ ਲਾਇਆ ਵਾ। ਫਿਰ ਇਹਦੇ ਵਿੱਚ ਗੱਦੀਆਂ ਲੱਗੀਆਂ ਵਾ ਬੈਠਣ ਨੂੰ। ਤੇ ਉਹ ਪੰਜਾਬੀ ਵਿਰਸਾ, ਪੰਜਾਬੀ ਘਰ, ਚੌਂਕਾ ਚੁੱਲ੍ਹਾ, ਭਾਵੇਂ ਲੱਖ ਹਵੇਲੀਆਂ ਬਣ ਗਈਆਂ, ਪਰ ਜੋ ਮੈਂ ਵੇਹਨਾ ਕਿ ਸਾਰੀ ਹਵੇਲੀ ਵੀਰ ਨੇ ਗੱਡੀ ਦੇ ਉੱਤੇ ਤਰਾਸ਼ਤੀ ਆ। ਫਿਰ ਪੰਜਾਬੀ ਮਾਂ ਬੋਲੀ, ਰੰਗਲਾ ਪੰਜਾਬ, ਵੀਰ ਦਾ ਮੋਬਾਈਲ ਨੰਬਰ। ਸੋ ਆਹ ਇੱਧਰ ਫੇਰ ਇੱਕ ਸਾਈਕਲ ਲਾਇਆ ਵਾ। ਤੇ ਇਹ ਵੇਖ ਲਓ ਵੀ ਏਦਾਂ ਦਾ ਮੈਂ ਤੇ ਪਹਿਲੀ ਵਾਰ ਵੇਖਿਆ ਵਾ ਕਿ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨ ਦਾ ਤਰੀਕਾ, ਵਿਲੱਖਣ ਤਰੀਕਾ ਵਾ। ਸੋ ਸਾਰਾ ਪੰਜਾਬੀ ਵਿਰਸਾ ਨਾਲ ਹੀ ਵੀਰ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਦਾ ਕਿ ਪੰਜਾਬੀ ਵਿਰਸਾ ਇਹ ਕੋਈ ਵਿਸਰ ਚੁੱਕਾ ਵਿਰਸਾ ਨਹੀਂ ਆ, ਇਹ ਚਾਹੀਏ ਤੇ ਅੱਜ ਵੀ ਆਪਾਂ ਲਾਗੂ ਕਰ ਸਕਦੇ ਆਂ ਆਪਣੇ ਤੇ। ਕੋਈ ਇਹ ਨਹੀਂ ਕਿ ਵਿਸਰ ਗਿਆ ਵਾ, ਬਾਅਦ ਚ ਆ ਨਹੀਂ ਸਕਦਾ। ਸੋ ਇਹ ਜਾਗਰੂਕ ਕਰਨ ਦਾ ਮਨੋਰਥ ਹੀ ਵੀਰ ਦਾ ਇਹ ਆ ਕਿ ਪੰਜਾਬੀ ਵਿਰਸੇ ਨੂੰ ਨਾ ਭੁੱਲੋ, ਪੰਜਾਬੀ ਵਿਰਸੇ ਨਾਲ ਜੁੜੋ। ਅੱਜ ਜਿੱਦਾਂ ਟੈਕਨੋਲੋਜੀ 'ਚ ਪੈ ਗਏ ਆਂ ਆਪਾਂ, ਗਵਾਇਆ ਹੀ ਆ ਕੁਝ, ਪਾਇਆ ਤੇ ਨਹੀਂ ਗਾ ਟੈਕਨੋਲੋਜੀ ਨੇ। ਸੋ ਆਪਣੀਆਂ ਸਿਹਤਾਂ ਖਰਾਬ ਹੋਣ ਡਈਆਂ ਵਾ। ਜੇ ਪੰਜਾਬੀ ਵਿਰਸੇ ਵਾਂਗੂ ਆਪਾਂ ਮਿਹਨਤ ਮੁਸ਼ੱਕਤ ਕਰੀਏ ਤੇ ਅੱਜ ਆਪਾਂ ਵੀ ਸਿਹਤਮੰਦ ਹੋਈਏ। ਸੋ ਵੀਰ ਜੀ, ਇਹ ਜਦੋਂ ਸ਼ੁਰੂ ਕੀਤਾ ਕੰਮ, ਇਹ ਕੀ ਮਨ 'ਚ ਖਿਆਲ ਆਇਆ, ਕਿੱਥੋਂ ਮਿਲਿਆ? ਕੋਈ ਆਈਡੀਆ ਦੱਸੋ ਵੀ ਕਿਵੇਂ ਤੁਹਾਨੂੰ ਇਹ ਲੱਗਾ ਕਿ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਦਾ?
ਇਹ ਕੰਮ ਵੀਰ ਜੀ ਆਪਣੇ ਪੰਜਾਬੀ ਵਿਰਸੇ ਨਾਲ ਜੁੜੇ, ਇਹ ਰੇਹੜੀ ਬਣਾਈ ਨੂੰ ਹੋ ਗਏ 3 ਕੁ ਸਾਲ ਤੇ ਉਹ ਤੋਂ 6 ਕੁ ਮਹੀਨੇ ਬਾਅਦ ਮਨ 'ਚ ਸੋਚਿਆ ਸੀ ਕੋਈ ਦੁਨੀਆ ਨੂੰ ਅਲੱਗ ਜਿਹਾ ਕਰਕੇ ਵਿਖਾਈਏ, ਜੋ ਨਵੀਂ ਜਨਰੇਸ਼ਨ, ਆਪਣੀ ਨਵੀਂ ਪੀੜ੍ਹੀ ਇਹ ਚੀਜ਼ਾਂ ਤੋਂ ਭੁੱਲ ਚੁੱਕੀ ਸੀ ਭਾਜੀ। ਆਪਾਂ ਸੋਚਿਆ ਵੀ ਪੰਜਾਬੀ ਵਿਰਸੇ ਨੂੰ ਜਾਗਰੂਕ ਕਰਨ ਵਾਸਤੇ ਹੀ ਇਹ ਸੇਵਾ ਨਿਭਾ ਰਹੇ ਆਂ। ਹੁਣ ਆਪਣੀ ਸੰਗਤ ਪੂਰਾ ਪਿਆਰ ਦਿੰਦੀ, ਜਿੱਥੇ ਵੀ ਭਾਜੀ ਆਪਾਂ ਜਾਈਦਾ ਵਾ, ਰਸਤੇ ਵਿੱਚ ਲੋਕ ਡੱਕਦੇ, ਵੀਡੀਓ ਬਣਾਉਂਦੇ, ਫੋਟੋਆਂ ਵੀ ਖਿੱਚਦੇ ਆ। ਕਈ ਵੀਰ ਆਪਾਂ ਨੂੰ ਪੁੱਛਦੇ ਵੀ ਗੱਡੀ ਕਿੱਥੋਂ ਬਣਾਈ, ਫਿਰ ਦੱਸੀਦਾ ਵਾ ਗੱਡੀ ਬਣਾਈ ਨਹੀਂ, ਕਾਫੀ ਮਿਹਨਤ ਕੀਤੀ ਐ, ਕੱਲੀ ਕੱਲੀ ਸ਼ੈ ਲੱਭ ਕੇ ਲਾਈ ਆ। ਫਿਰ ਹੁਣ ਤਾਈਂ ਜਿਉਂ ਜਿਉਂ ਮੈਂ ਆਈ ਗਈ, ਉਸ ਹਿਸਾਬ ਨਾਲ ਵੀਰ ਜੀ ਲਾ ਕੇ ਹੁਣ ਵਧੀਆ ਬਣਾਈ ਆ। ਹੁਣ ਜਿੱਥੇ ਵੀ ਜਾਂਦੇ ਆ, ਸੰਗਤ ਪਿਆਰ ਕਰਦੀ ਵੀਰ ਜੀ ਆਪਾਂ ਨੂੰ ਬਹੁਤ। ਹੁਣ ਚੀਜ਼ਾਂ ਲੱਭ ਕੇ ਉਸ ਦੀ ਅੰਮ੍ਰਿਤਸਰ ਸਾਹਿਬ ਸਮਾਨ ਲਏ, ਕੁਛ ਸ੍ਰੀ ਅਨੰਦਪੁਰ ਸਾਹਿਬ ਤੋਂ ਲਏ آں، لیا کے فیر لایا۔ ہن ایہہ آ وی سنگت پورا پیار کردی پورے پنجاب دے وچ۔ ایہہ بھاویں کسے توں 35 لکھ دی گڈی، بھاویں کسے توں 40 لکھ دی ویر جی گڈی، ایہہ چیز کسے نے نئیں سوچی۔ آپاں ای پورے پنجاب دے وچ ایہہ کم کیتا وا۔ ہن سنگت آپاں نوں ویاہواں شادیاں تے یعنی کہ میلیاں چ جائی دا مان سنمان ملدا بھا جی۔
بہت ودھیا ویر دی سوچ آ، اک چنگی چیز نوں ویر پروموٹ کردا وا، کر رہیا وا، نال نال کرت وی کر رہیا۔ ہن وی ویر نوں کوئی گیڑا ملیا وا، آپاں نوں ویڈیو دا ویر نے ٹائم دتا، ویر دا بہت دھنواد۔ جیہڑے ایہناں نوں سنمان ملے آ، اوہ وی آپاں تہانوں وکھاؤنے آں۔ تے مان سنمان دیکھ کے اینی گل تے پتا لگ گئی کہ واقعی پنجابی ورثے دی جیہڑی آ اوہ لوڑ آ یا گھاٹ محسوس ہوندی آ۔ سو جدوں ویر پروموٹ کردا وا میلے تے جا کے پنڈاں پنڈاں دے وچ، اودوں ویر نوں جیہڑے سنمان ملے آ، اوہ ویکھ کے میں خود حیران ہو گیا۔ سنگت دے وچ، لوکاں دے وچ اتشاہ ہیگا وا پنجابی ورثے دا۔ تے آہ آپاں ویر دے گھر پہنچے آں تے ویکھو سنمان کڈے وڈے وڈے آ۔ ایہہ سنگت دا پیار آ ویر نال۔ سو آپاں ویر نال گل بات کراں گے۔ ویر جی، جیہڑا تہانوں ایہہ سنمان ملے آ، ایہہ سب توں پہلا سنمان تہانوں کتھوں ملیا، کتھوں شروعات ہوئی آ وی تہاڈا مان سنمان ہویا؟
ایہناں وچوں ویر جی پہلا سنمان اپنا ہویا سبھراواں دی دھرتی تے، جو بابا سادھ سنگھ جی جتھے بندی وڈا ویر ہرپریت سبھرا، اوہناں نے 5100 روپیہ سنمان کیتا سی۔ اپنا پنڈ 5 مارچ نوں وی شنگارے پہلوان ہونی، اوہناں نے ٹورنامنٹ کرایا سی، اوہناں نے ویر جی آہ کیتا۔
ایہہ اپنے نگر چوں ملیا، برہمپورے چوں؟
اپنے نگر توں ای، ہاں جی۔
ایہہ 5 مارچ 2025 نوں ویر نوں سنمان ہویا وا پنڈ برہمپورے دے وچ ای۔ ویر دا پنڈ وی برہمپورا ای آ، ضلع ترن تارن، ایہہ پنڈ دے وچوں آ۔ حساب نال ایہہ ساریاں دے وچوں سب توں وڈا سنمان تہانوں آہ ملیا وا۔
تے آہ 5 جون نوں چوہلا صاحب، بابا لوآں صاحب، بابا پرگٹ سنگھ ہونی، اوہناں دے گردوارہ صاحب میلہ اے۔ آہ بابا پرگٹ سنگھ جو لوآں صاحب والے آ، اوہناں نے 5 جون نوں اپنا سنمان کیتا۔ ایداں ویر جی جتھے بندیاں اپنا ستکار کردیاں، سنگت وی پیار کردی آ۔ ایہہ واہگرو دی کرپا نال فیر پتا نئیں سنگت نے سنجوگ دے نال ای دناں جی واہگرو دی کرپا نال کم چل پیا واہگرو جی۔
جے کسے میلے دے وچ تہانوں سدنا ہووے، کمیٹی ولوں تہانوں نگر ولوں سدنا ہووے تے آ کے سنگت نوں ریڑھی تے جیہڑے آ تسیں لائے آ اشتہار، اوہ وکھاؤنے ہون، تہانوں سدنا ہووے، کوئی فیس وی لیندے جی؟
نئیں بھا جی، کوئی فیس نئیں لیندے، آپاں پنجابی ماں بولی ویر جی سیوا ای کردے آں۔ اوہ وکھری گل خوش ہو کے کوئی دے دے، اوداں کوئی فیس نئیں لیندے آپاں۔ جتھے وی کوئی فون آوے، آپاں جان نوں ویر جی تیار آں، کیونکہ ایہہ اپنی سیوا ای پنجابی ماں بولی دی کرن ڈئے آں تے سنگت آپاں نوں پیار دیندی آ، سنگت دے پیار نال ای ہن بھا جی اڈدے پھردے آں آپاں۔
جے کسے میلے دے وچ پنجابی ورثے نوں پروموٹ کرن واسطے جے آپاں ویر نوں بلاؤنا ہووے، سدنا ہووے تے کوئی فیس نئیں آ۔ ویر اپنے قیمتی سمیں چوں سماں کڈھ کے، ویر جی کہندے جتھے وی مینوں بلاؤ گے، کانٹیکٹ نمبر آپاں دتا، فیر اک سکرین تے دے داں گے۔ تے میلے، دھارمک جو وی سماگم اے، اوہناں دے وچ آپاں ویر نوں ضرور سدیے، پنجابی ورثے نوں پروموٹ کرن دے وچ ایہناں دا ساتھ دئیے۔ آپاں پنجابی ورثے نوں پروموٹ ਜੇਹੜੇ ਹੋਏ ਆ ਵੀਰ ਦੇ ਜਿੰਨੇ ਵੀ ਸਨਮਾਨ ਆ, ਉਹ ਵੇਖ ਤੇ ਲਏ ਈ ਆ। ਹੁਣ ਇੱਥੋਂ ਇਹ ਸਿੱਧ ਹੁੰਦਾ ਵਾ ਕਿ ਵੀਰ ਦੀ ਮਿਹਨਤ ਨੂੰ ਠੀਕ ਲੋਕਾਂ ਨੇ ਸਹੀ ਮੰਨਿਆ ਵਾ। ਵੀਰ ਨੇ ਜੋ ਸੋਚਿਆ ਸੀ, ਉਹ ਲੋਕਾਂ ਨੇ ਪ੍ਰਵਾਨ ਕੀਤਾ ਵਾ। ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨ ਦੇ ਵਿੱਚ ਵੇਖੋ ਸੰਗਤ ਕਿੱਡਾ ਵੱਡਾ ਇਹ ਹੌਸਲਾ ਵਧਾਈ ਆ ਵੀਰ ਦੀ। ਜੋ ਵੀ ਕੋਈ ਚਾਹੁੰਦਾ ਆਪਣੀ ਮਰਜ਼ੀ ਨਾਲ ਵੀਰ ਦਾ ਸਨਮਾਨ ਕਰ ਸਕਦਾ ਵਾ, ਕੋਈ ਬੱਝੀ ਰਕਮ ਵੀਰ ਲੈਂਦਾ ਨਹੀਂ ਆ।